ਕਮਾਲ, ਕਮਾਲ, ਕਮਾਲ! ਫਗਵਾੜਾ ਦੀ ਇੱਕ ਮਹਿਲਾ ਪੁਲਿਸ ਅਫਸਰ ਨੇ ਕਰਤੇ ਕਮਾਲ। ਜਿਹੜਾ ਕੰਮ ਸਿਹਤ ਮਹਿਕਮੇ ਨੂੰ ਕਰਨਾ ਚਾਹੀਦਾ, ਉਹ ਕਰਤਾ ਪੁਲਿਸ ਨੇ। ਪੁਲਿਸ ਨੇ ਐਸੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਹੈ ਜੋ ਕਿ ਲੋਕਾਂ ਨੂੰ ਮਿਲਾਵਟੀ ਦੁੱਧ, ਮਿਲਾਵਟੀ ਰਿਫਾਈਨਡ ਤੇ ਹੋਰ ਖਾਣ ਪਾਣ ਦੀਆਂ ਮਿਲਾਵਟੀ ਚੀਜ਼ਾਂ ਵੇਚ ਰਹੇ ਸਨ। ਆਖਰਕਾਰ ਪੁਲਿਸ ਹਰਕਤ ਦੇ ਵਿੱਚ ਆਈ ਤੇ ਇਸ ਮਹਿਲਾ ਅਫਸਰ ਨੇ ਪਾ ਦਿੱਤੀ ਉਹਨਾਂ ਦੀ ਗ੍ਰਿਫਤਾਰੀ ਤੇ ਬੁਲਾ ਲਿਆ ਸਿਹਤ ਮਹਿਕਮਾ ਮੌਕੇ ਤੇ ਹੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕੀਤੀ ਇਸ ਮਹਿਲਾ ਅਫਸਰ ਨੇ ਜ਼ਬਰਦਸਤ ਕਾਰਵਾਈ, ਜਿਹੜੀ ਕਿ ਇਸ ਤੋਂ ਪਹਿਲਾਂ ਨਾ ਕਦੀ ਪੁਲਿਸ ਕਰਦੀ ਹੈ ਤੇ ਨਾ ਹੀ ਕੀਤੀ ਹੈ, ਕਿਉਂਕਿ ਇਹ ਕੰਮ ਸਿਹਤ ਮਹਿਕਮੇ ਤੇ ਟਾਲ ਦਿੱਤਾ ਜਾਂਦਾ ਹੈ। ਪਰ ਇਸ ਮਹਿਲਾ ਪੁਲਿਸ ਅਫਸਰ ਨੇ ਆਪਣੀ ਜ਼ਿੰਮੇਵਾਰੀ ਸਮਝੀ ਤੇ ਕਰਤੀ ਕਮਾਲ, ਕਮਾਲ, ਕਮਾਲ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ। DAINIKMAIL Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਨੇ ਅ, ਇੱਕ ਹੋਰ ਸਫਲਤਾ ਹਾਸਲ ਕੀਤੀ ਹੈ ਡੀਐਸਪੀ ਫਗਵਾੜਾ ਜਸਪ੍ਰੀਤ singh ਔਰ ਐਸਐਚਓ ਰਾਵਲਪਿੰਡੀ ਸਬ ਇੰਸਪੈਕਟਰ ਲਾਭ singh ਦੀ ਅਗਵਾਈ ਹੇਠ। ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਅ, ਜਾਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰ ਲੱਗਿਆ ਹੋਇਆ ਸੀਗਾ ਅ, ਪਿੰਡ ਪਾਸ਼ਟਾਂ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ ਚ ਰੇਡ ਕੀਤੀ ਗਈ ਔਰ ਸਾਡੇ ਕੋਲ ਜਿਹੜਾ ਹਨੀਫ ਹੈ ਅ, ਪਿੰਡ ਖਰਲ ਕਲਾਂ, ਭੋਗਪੁਰ, ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਮੁਕੱਦਮਾ ਨੰਬਰ ਬਾਈ ਆਫ ਸੋਲਾਂ ਚਾਰ ਦੋ ਹਜ਼ਾਰ ਚੌਵੀ under section seven E C Act and four twenty and two seventy two I P C। ਇਹ ਬੇਸਿਕਲੀ ਜੀ ਜਿਹੜਾ ਅ, ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਅ, ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਅ, ਜਿਹੜੇ ਇਹ ਬੈਕਗ੍ਰਾਉਂਡ ਤੋਂ ਇਹ ਗੁੱਜਰ ਨੇ ਜਿਹੜਾ ਇੱਕ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਸੱਠ ਪੈਕੇਟ ਰਿਫਾਈਨਡ ਆਇਲ, ਛੇ ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ ਪੱਚੀ ਜਿਹੜੇ ਸਪਰੇ ਡਰਾਈਡ ਪਾਊਡਰ ਮਿਲਿਆ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ। ਤੋ ਮੌਕੇ ਤੇ ਫਿਰ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਫੂਡ ਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਫਿਰ ਪਰਚਾ ਦਰਜ ਕੀਤਾ ਹੈ। ਇਹਦੇ ਨਾਲ ਜਿਹੜੇ ਇਹਦੇ ਐਸੋਸੀਏਟਿਡ ਹੈਗੇ ਨੇ ਜੀ ਬਿਲਾਲ ਔਰ ਇਮਾਮ, ਇਹ ਪਾਸ਼ਟੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਮੈਂ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆਉਂਦੇ ਸਾਹਮਣੇ ਆ ਕੁਛ?
ਇਹ ਕੁਝ ਅ, ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ, ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ 'ਚ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ 'ਚ ਇਹ ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਇਹ ਕਿੱਥੇ ਕਿੱਥੇ ਹੋਰ ਤਾਰਾਂ ਜੁੜੀਆਂ ਹੋਈਆਂ।
ਤੇ ਮੈਮ, ਜਿਹੜੀ ਇਹ ਸਪਲਾਈ ਵਗੈਰਾ ਕਰਦੇ ਸੀ, ਕਿਹੜੀ ਕਿਹੜੀ ਜਗ੍ਹਾ ਕਰਦੇ ਸੀ?
ਇਹ ਜੀ ਲੋਕਲੀ ਸਪਲਾਈ ਕਰ ਰਹੇ ਸੀਗੇ ਔਰ ਇੱਕ ਛੋਟਾ ਯੂਨਿਟ ਸੀਗਾ, ਪਰ ਫਿਰ ਵੀ ਅਸੀਂ ਇਹਦੀ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ।
ਯੂਨਿਟ ਚਾਹੇ ਛੋਟਾ ਚਾਹੇ ਵੱਡਾ, ਮੈਮ, ਗਲਤ ਤੇ ਗਲਤੀ ਸੀ। ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਕੁਆਂਟੀਟੀ ਬਣਾਉਂਦੇ ਸੀ ਇਹ?
ਹਾਂਜੀ, ਇਹਨਾਂ ਦੇ ਕੋਲ ਜੀ ਜਿਵੇਂ ਸੱਠ ਲੀਟਰ ਤਾਂ ਸਾਨੂੰ ਮੌਕੇ ਤੇ ਮਿਲ ਗਿਆ ਹੈਗਾ ਤੇ ਅਹ, ਇਹਦੇ ਅੱਗੇ ਤਫਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ। ਉਮੀਦ ਹੈ ਜੀ ਸਾਨੂੰ ਅਹ, ਕਿੰਨੀ ਇਹਨਾਂ ਨੇ ਕਿੰਨੇ ਦੇਰ ਚ ਕਿੰਨਾ ਇਹਨਾਂ ਨੇ ਸਪਲਾਈ ਕਰ ਦਿੱਤਾ ਹੈਗਾ, ਉਹ ਅਸੀਂ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਡਿਟੇਲਸ ਸਾਨੂੰ।
ਜਿਹੜਾ ਮੈਮ, ਜਿਹੜਾ ਕੈਮੀਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮਿਲਾਉਂਦੇ, ਕੀ ਉਹ ਸਾਹਮਣੇ ਆਇਆ, ਕੀ ਉਹ ਹੋਏਗਾ?
ਇਹਦੀ ਜੀ ਅਸੀਂ ਰਿਪੋਰਟ ਲੈ ਰਹੇ ਹੈਗੇ ਹਾਂ ਫੂਡ ਸੇਫਟੀ ਸਪਲਾਈ ਆਫੀਸਰ ਦੇ ਕੋਲੇ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ। ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ, ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਇਹਦਾ ਐਗਜ਼ੈਕਟ ਕੀ ਪਤਾ ਲੱਗ ਜਾਏ, because ਉਹ ਸਿੰਥੈਟਿਕ ਮਟੀਰੀਅਲ ਹੈਗਾ ਤੇ ਉਹਦੀ ਕੀ ਰਿਪੋਰਟ ਹੈ, ਸਾਨੂੰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਤੇ ਮੈਮ, ਜਿਹੜੇ ਭੱਜੇ ਹੋਏ ਕਦੋਂ ਤੱਕ ਹੁੰਦੀ ਆ
ਅਹ ਸਾਡੀਆਂ ਰੇਡਿੰਗ ਟੀਮਸ ਹੈਗੀਆਂ ਨੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹਦੇ ਤੇ ਮੁਕੱਦਮਾ ਨੰਬਰ ਬਾਈ ਡੇਟਡ ਸੋਲਾਂ ਚਾਰ ਚੌਵੀ under section seven E C Act, four twenty I P C and two seventy-two.